ਜਿੱਥੇ ਕਿ ਆਸ਼ਾ ਵਰਕਰਾਂ ਜੋ ਕਿ ਦੀਨਾਨਗਰ ਬ੍ਰਹਮਪੁਰਾ ਬਲਾਕ ਤੋਂ ਪੈਂਦੀਆਂ ਨਾ, ਅੱਜ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਰੋਸ ਪ੍ਰਦਰਸ਼ਨ ਕਰ ਰਹੀਆਂ। ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਣਗੀਆਂ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਕੈਮਰਾਮੈਨ ਨੂੰ ਕਹਾਂਗਾ ਕਿ ਪੁਤਲਾ ਪਿਆ ਹੋਇਆ ਹੈ, ਨਾਅਰੇਬਾਜ਼ੀ ਕਰ ਰਹੀਆਂ ਨੇ। ਕੈਮਰਾਮੈਨ ਨੂੰ ਕਹਾਂਗਾ ਜ਼ੂਮ ਕਰਕੇ ਇਹ ਨਾਅਰੇਬਾਜ਼ੀ ਦਿਖਾਈ ਜਾਏ। ਇਹ ਜਿਹੜੀਆਂ ਬੀਬੀਆਂ ਬੈਠੀਆਂ, ਇਹ ਆਪਣੀਆਂ ਕੋਈ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਜਿਹੜੀਆਂ ਅੱਜ ਨਾਅਰੇਬਾਜ਼ੀ ਕਰਦੀਆਂ ਨਜ਼ਰ ਆ ਰਹੀਆਂ ਨੇ ਔਰ ਇੱਥੇ ਆਪਣਾ ਧਰਨਾ ਦੇ ਕੇ ਬੈਠੀਆਂ। ਉਹਨਾਂ ਮੰਗ ਕਰ ਰਹੀਆਂ ਪੰਜਾਬ ਸਰਕਾਰ ਤੋਂ ਕਿ ਜੋ ਸਾਡੀਆਂ ਮੰਗਾਂ ਨੇ ਜਿਹੜੀਆਂ, ਉਹਨਾਂ ਨੂੰ ਜਲਦੀ ਜਲਦੀ ਜਿਹੜੀ ਆ ਉਹ ਆਪਣੇ ਤੁਰੰਤ ਲਾਗੂ ਕੀਤਾ ਜਾਵੇ। ਉਹਨਾਂ ਦੱਸਿਆ ਕਿ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਸਾਲ ਤੋਂ ਜਿਹੜੀਆਂ ਅਸੀਂ ਆਈ ਪੰਜਾਬ ਦੀ ਲੋਕਾਂ ਦੀ ਸੇਵਾ ਕਰਦੀਆਂ ਆ ਰਹੀਆਂ, ਲੇਕਿਨ ਸਾਨੂੰ ਜਿਹੜਾ ਜੋ ਸਾਡਾ ਮਾਣ ਭੱਤਾ ਆ ਉਹ ਸਾਨੂੰ ਨਹੀਂ ਮਿਲਦਾ ਨਜ਼ਰ ਆ ਰਿਹਾ। ਇਸ ਕਰਕੇ ਅਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੀਆਂ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਅੱਜ ਉਹ ਨਾਅਰੇਬਾਜ਼ੀ ਕਰਦੀਆਂ ਨਜ਼ਰ ਆ ਰਹੀਆਂ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਅੱਗੇ ਹੋ ਕੇ ਇਹਨਾਂ ਨੂੰ ਜ਼ੂਮ ਕਰਕੇ ਦਿਖਾਇਆ ਜਾਵੇ, ਇਹਨਾਂ ਨੇ ਕੀ ਕੀ ਮੰਗਾਂ ਆ। ਉਹਨਾਂ ਨਾਲ ਗੱਲ, ਉਹਨਾਂ ਕੋਲ ਜਾਣਨ ਦਾ ਪ੍ਰਯਾਸ ਕਰਾਂਗੇ ਕਿ ਉਹਦੀਆਂ ਮੰਗਾਂ ਕੀ ਕੀ ਨਾ। ਤੁਸੀਂ ਦੇਖ ਸਕਦੇ ਹੋ ਕਿ ਬਲਾਕ ਬ੍ਰਹਮਪੁਰ ਤੋਂ ਅੱਜ ਜਿਹੜੀਆਂ ਆਸ਼ਾ ਵਰਕਰ ਨੇ ਉਹ ਆਪਣਾ ਆਪਣੀਆਂ ਮੰਗਾਂ ਪ੍ਰਤੀ ਜਿਹੜੀਆਂ ਇੱਥੇ ਨਾਅਰੇਬਾਜ਼ੀ ਕਰਦੀਆਂ ਨਜ਼ਰ ਆ ਰਹੀਆਂ ਨੇ। ਤੋ ਗੱਲਬਾਤ ਕਰਦੇ ਹਾਂ। ਮੈਮ, ਇੱਕ ਮਿੰਟ ਪਲੀਜ਼ ਇੱਧਰ ਆਓ। ਮੈਮ, ਮੈਡਮ, ਕੀ ਤੁਸੀਂ ਅੱਜ ਕੀ ਲੋੜ ਪੈ ਗਈ ਹੈ ਤੁਹਾਨੂੰ ਜਿਹੜਾ ਤੁਸੀਂ ਇੱਥੇ ਧਰਨਾ ਮਾਰ ਕੇ ਬੈਠੇ ਹੋ ਔਰ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਹੋ?
ਪੰਜਾਬ ਸਰਕਾਰ ਨੇ ਸਾਡੀ ਜਥੇਬੰਦੀ ਨਾਲ ਬਹੁਤ ਵਾਰੀ ਮੀਟਿੰਗਾਂ ਕੀਤੀਆਂ, ਸਾਡੇ ਆਗੂ ਸਾਹਿਬਾਨਾਂ ਨਾਲ ਸਾਂਝੇ ਮੋਰਚੇ ਤੇ ਜਲੰਧਰ ਵਿਖੇ ਪੰਜਾਬ ਇਸ ਭਗਵੰਤ ਮਾਨ ਸਾਹਿਬ ਸਰਕਾਰ ਨੇ ਵੀ ਸਾਡੇ ਨਾਲ ਬਹਿ ਕੇ ਸਾਡੇ ਆਗੂਆਂ ਨਾਲ ਮੀਟਿੰਗ ਕੀਤੀ ਹੈ। ਉਹਦੇ ਵਿੱਚ ਸਾਡੇ ਨਾਲ ਜੋ ਅਸੀਂ ਮੰਗਾਂ ਰੱਖੀਆਂ, ਉਹਨਾਂ ਵਿੱਚੋਂ ਕੁਝ ਮੰਗਾਂ ਨੂੰ ਪੂਰਾ ਕਰਨ ਲਈ ਵਾਅਦਾ ਕੀਤਾ ਸੀ ਕਿ ਲਿਖਤੀ ਰੂਪ 'ਚ ਇਹ ਮੰਗਾਂ ਜਿਹੜੀਆਂ ਜਿਮਨੀ ਚੋਣਾਂ ਜਲੰਧਰ ਦੀਆਂ ਤੋਂ ਬਾਅਦ ਇਹ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਪਰ ਤਿੰਨ ਮਹੀਨੇ ਦਾ ਸਮਾਂ ਬੀਤਣ ਤੋਂ ਬਾਅਦ ਵੀ ਸਰਕਾਰ ਨੇ ਇਹ ਮੰਗਾਂ ਸਾਡੀਆਂ ਜਿਹੜੀਆਂ ਉਹ ਪੂਰੀਆਂ ਨਹੀਂ ਕੀਤੀਆਂ, ਨਾ ਹੀ ਲਿਖਤੀ ਰੂਪ 'ਚ ਕੁਝ ਜਾਰੀ ਕੀਤਾ। ਸਗੋਂ ਆਸ਼ਾ ਵਰਕਰਾਂ ਨੂੰ ਕੁਝ ਦੇਣ ਦੀ ਬਜਾਏ ਸਰਕਾਰ ਨੇ ਕੁਝ ਖੋਇਆ ਹੀ ਆਸ਼ਾ ਵਰਕਰ।
ਕਿਹੜੀਆਂ ਕਿਹੜੀਆਂ ਮੰਗਾਂ ਤੁਹਾਡੀਆਂ ਹੈਗੀਆਂ ਜੀ?
ਸਾਡੀਆਂ ਮੰਗਾਂ ਸੀ ਕਿ ਇੱਕ ਤੇ ਸਰਕਾਰ ਜਿਹੜੀ ਅਠਵੰਜਾ ਸਾਲ ਵਾਲੀਆਂ ਆਸ਼ਾ ਵਰਕਰ ਨੂੰ ਘਰਾਂ ਨੂੰ ਭੇਜ ਰਹੀ ਆ, ਇਹਨਾਂ ਦੀ ਉਮਰ ਹੱਦ ਵਧਾ ਕੇ ਜਿਹੜੀ ਆ ਪੈਂਹਠ ਸਾਲ ਕੀਤੀ ਜਾਵੇ। ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਉਮਰ ਹੱਦ ਬਾਹਠ ਸਾਲ ਕੀਤੀ ਜਾਵੇਗੀ। ਔਰ ਆਸ਼ਾ ਵਰਕਰਾਂ ਦਾ ਮਾਣ ਭੱਤੇ ਵਿੱਚ ਜਿਹੜੀ ਸਰਕਾਰ ਨੇ ਸੱਤਾ ਤੋਂ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਤੁਹਾਡਾ ਮਾਣ ਭੱਤਾ ਜਿਹੜਾ ਉਹ ਦੁੱਗਣਾ ਕੀਤਾ ਜਾਵੇਗਾ, ਉਹ ਮੰਗ ਰੱਖੀ ਅਸੀਂ ਕਿ ਸਾਡਾ ਮਾਣ ਭੱਤਾ ਦੁੱਗਣਾ ਕੀਤਾ ਜਾਵੇ। ਜੇ ਕਿਸੇ ਆਸ਼ਾ ਵਰਕਰ ਦੀ ਮੌਤ ਹੋ ਜਾਂਦੀ ਹੈ ਤੇ ਉਹਦੀ ਵਿੱਤੀ ਸਹਾਇਤਾ ਕੀਤੀ ਜਾਵੇ ਔਰ ਉਹਦੇ ਪਰਿਵਾਰਿਕ ਮੈਂਬਰ ਨੂੰ ਪਹਿਲ ਦੇ ਆਧਾਰ ਤੇ ਉਹਦੀ ਪਰਿਵਾਰ ਦੀ ਜਿਹੜੀ ਲੇਡੀ ਆ ਉਹਨੂੰ ਆਸ਼ਾ ਵਰਕਰ ਦੇ ਤੌਰ ਤੇ ਰੱਖਿਆ ਜਾਵੇ। ਪਰ ਸਰਕਾਰ ਨੇ ਸਾਡੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ, ਸਾਨੂੰ ਲਾਰਿਆਂ 'ਚ ਰੱਖਿਆ ਬਸ ਕਿ ਤੁਹਾਡੀਆਂ ਪ੍ਰੋਸੈਸ ਵਿੱਚ ਤੁਹਾਡਾ ਹੈਗਾ ਆ, ਇਹ ਸਾਰਾ ਪ੍ਰੋਸੈਸ ਵਿੱਚ ਆ, ਲੈਟਰ ਤੁਹਾਡੀ ਆ ਜਾਣੀ ਆ। ਪਰ ਅੱਜ ਤੱਕ ਤਿੰਨ ਮਹੀਨੇ ਦਾ ਸਮਾਂ ਬੀਤਣ ਤੋਂ ਬਾਅਦ ਸਾਡੀ ਕੋਈ ਲੈਟਰ ਜਾਰੀ ਨਹੀਂ ਕੀਤੀ। ਕੁੜੀਆਂ ਘਰਾਂ 'ਚ ਬੈਠੀਆਂ, ਲੋਕ ਪਰੇਸ਼ਾਨ ਹੋ ਰਹੇ ਨੇ ਜਿਨ੍ਹਾਂ ਏਰੀਏ 'ਚ ਆਸ਼ਾ ਵਰਕਰ ਕੱਢੀਆਂ। ਨਾ ਸਰਕਾਰ ਨੂੰ ਲੋਕਾਂ ਦਾ ਫਿਕਰ ਆ ਤੇ ਨਾ ਹੀ ਆਮ ਮਜ਼ਦੂਰ ਤਬਕੇ ਦਾ ਫਿਕਰ।
ਤੋ ਹੋਰ ਵੀ ਇੱਥੇ ਬੀਬੀਆਂ ਬੈਠੀਆਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਨੌਬਤ ਆ ਗਈ ਤੁਸੀਂ?
ਸਰ, ਨੌਬਤ ਇਸ ਕਰਕੇ ਆਈ ਹੈ ਕਿ ਸਾਨੂੰ ਜਿੰਨੀਆਂ ਵੀ ਇਹਨਾਂ ਨੇ ਮੰਗਾਂ ਮੰਨੀਆਂ ਆ, ਉਹ ਇੱਕ ਵੀ ਇਹਨਾਂ ਨੇ ਅਜੇ ਤੱਕ ਕੋਈ ਪੂਰੀ ਨਹੀਂ ਸਾਡੀ ਕੀਤੀ।
ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ, ਕੁੜੀਆਂ ਨੂੰ ਦੁਖੀ ਹੋ ਕੇ ਸਾਨੂੰ ਧਰਨੇ ਤੇ ਬੈਠਣਾ ਪਿਆ।
ਇਹ ਕਿੰਨੀ ਚਿਰ ਧਰਨਾ ਜਾਰੀ ਰਹੇਗਾ ਤੁਹਾਡਾ?
ਇਹ ਸਰ, ਜਿੰਨੇ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਉਨੀ ਦੇਰ ਤੱਕ ਅਸੀਂ ਧਰਨੇ ਤੇ। ਹੋ ਸਕਦਾ ਅਸੀਂ ਅੱਗੇ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰੀਏ ਧਰਨਾ ਦੇਣ ਦੀ।
ਤੋ ਇਹ ਸਨ ਸਾਡੇ ਨਾਲ ਅੱਜ ਆਸ਼ਾ ਵਰਕਰਾਂ, ਜਿਹੜੀਆਂ ਕਿ ਬਹਿਰਾਮਪੁਰ ਸੈਂਟਰ ਦੀਨਾਨਗਰ ਦੇ ਨਾਲ ਲੱਗਦੇ ਏਰੀਆ ਵਿੱਚ ਜਿਹੜੀਆਂ ਅੱਜ ਧਰਨਾ ਮਾਰ ਕੇ ਬੈਠੀਆਂ ਨੇ। ਉਹਨਾਂ ਨੇ ਐਲਾਨ ਕੀਤਾ ਹੈ ਕਿ ਜਿੰਨੀ ਦੇਰ ਸਾਡੀਆਂ ਪੰਜਾਬ ਸਰਕਾਰ ਮੰਗਾਂ ਨਹੀਂ ਮੰਨਦੀ, ਇਹ ਧਰਨਾ ਜਾਰੀ ਰਹੇਗਾ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜੀਆਂ ਸਾਡੀਆਂ ਜੈਨੂਅਨ ਮੰਗਾਂ ਹੈਗੀਆਂ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਕੈਮਰਾਮੈਨ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.